ਧੰਨ ਗੁਰੂ ਨਾਨਕ ਦੇਵ ਜੀ ਤੋਂ ਜਦੋਂ ਭਾਈ ਮਰਦਾਨਾ ਜੀ ਨੇ ਆਪਣੇ ਲਈ ਵਿਸ਼ੇਸ਼ ਉਪਦੇਸ਼ ਮੰਗਿਆ ਤਾਂ ਸਤਿਗੁਰਾਂ ਨੇ ਤਿੰਨ ਉਪਦੇਸ਼ ਦਿੱਤੇ, ਜਿਨ੍ਹਾਂ ਵਿੱਚੋਂ ਇੱਕ ਸੀ ਸਦਾ ਕੇਸਧਾਰੀ ਰਹਿਣਾ, ਕਦੇ ਵੀ ਕਿਸੇ ਨੇ ਕੇਸ ਨਹੀਂ ਕਟਵਾਉਣੇ। ਅੱਠਵੇਂ ਪਾਤਸ਼ਾਹ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਇੱਕ ਪੁਰਖ ਨਈਆਂ ਜੀ ਨੇ ਆ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਮਾਨਸਿਕ ਪੀੜਾਂ ਦੇ ਨਾਲ ਪਰੇਸ਼ਾਨ ਹਾਂ, ਵਿਕਾਰ ਬਹੁਤ ਤੰਗ ਕਰਦੇ ਨੇ। ਸੁਰਤ ਖਿੰਡੀ ਰਹਿੰਦੀ ਹੈ। ਆਪ ਜੀ ਕੋਈ ਐਸਾ ਉਪਦੇਸ਼ ਬਖਸ਼ੋ ਜਿਸ ਨਾਲ ਮਨ ਟਿਕੇ ਤੇ ਸੁਰਤ ਵੀ ਇਕਾਗਰ ਹੋਵੇ। ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਨੇ ਬਚਨ ਕਹੇ, ਜਦੋਂ ਤੱਕ ਕੇਸ ਖੰਡਿਤ ਕਰੇਗਾ, ਸੁਰਤ ਵੀ ਖਿੰਡਦੀ ਰਹੇਗੀ। ਕੇਸ ਸਰੀਰ ਦਾ ਇੱਕ ਹਿੱਸਾ ਹੁੰਦੇ ਨੇ, ਤੂੰ ਸਰੀਰ ਨੂੰ ਸਾਬਤ ਸੂਰਤ ਰੱਖ, ਸੁਰਤ ਵੀ ਇਕਾਗਰ ਹੋ ਜਾਵੇਗੀ। ਕੇਸਧਾਰੀ ਹੋ ਸੰਗਤ 'ਚ ਆਇਆ ਕਰ, ਅੰਮ੍ਰਿਤ ਵੇਲੇ ਉੱਠ ਕੇ ਸ਼ਬਦ ਨਾਲ ਜੁੜਿਆ ਕਰ। ਨਈਆਂ ਨੇ ਉਸੇ ਵੇਲੇ ਮਾਫ਼ੀ ਮੰਗੀ ਤੇ ਕਿਹਾ, ਅੱਜ ਤੋਂ ਬਾਅਦ ਕਦੇ ਵੀ ਕੇਸ ਨਹੀਂ ਕਤਲ ਕਰਵਾਵਾਂਗਾ। ਸੰਗਤ 'ਚ ਆਉਣ ਲੱਗਾ, ਕੇਸਧਾਰੀ ਹੋਇਆ। ਗੁਰੂ ਚਰਨਾਂ ਦਾ ਐਸਾ ਪਿਆਰ ਜਾਗਿਆ, ਭਾਈ ਨਈਆਂ ਜੀ ਨੌਵੇਂ ਤੇ ਦਸਵੇਂ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੇਵਾ ਕਰ ਰਿਹਾ। ਨੌਵੇਂ ਤੇ ਦਸਵੇਂ ਪਾਤਸ਼ਾਹ ਦੇ ਹਜ਼ੂਰੀ ਵਿੱਚ ਸੇਵਾ ਕਰਦਾ ਰਿਹਾ। ਸਾਰੀ ਉਮਰ ਹੀ ਗੁਰੂ ਘਰ ਸੇਵਾ ਕਰਕੇ ਬਤੀਤ ਕੀਤੀ। ਅਖੀਰ ਨੂੰ ਗੁਰੂ ਚਰਨਾਂ ਵਿੱਚ ਹੀ ਲੀਨ ਹੋ ਗਿਆ। ਬਾਅਦ 'ਚ ਕਲਗੀਧਰ ਪਿਤਾ ਜੀ ਨੇ ਸਾਫ਼ ਹੁਕਮ ਕੀਤਾ, ਮੈਂ ਦਰਸ਼ਨ ਹੀ ਉਸ ਨੂੰ ਦੇਵਾਂਗਾ ਜੋ ਸ਼ਸਤਰਧਾਰੀ ਤੇ।